ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਹਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਆਪਣੇ ਕੋਲ ਬੇਕਾਰ ਸ਼ਰਟ ਪਈ ਸੀ ਪੁਰਾਣੀ ਕਰਨ ਦੀ ਉੱਚੀ ਹੋਈ। ਆਪਾਂ ਇਹਦਾ ਬਣਾਉਣ ਲੱਗੇ ਹਾਂ ਕੁਛ ਰਸੋਈ ਦੇ ਵਿੱਚ ਕੰਮ ਆਉਣ ਵਾਲੀ ਚੀਜ਼, ਹਨਾ, ਇੰਨੀ ਵਧੀਆ ਵੀ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਆ।
ਕੋਲ ਦੀ।
ਆਪਾਂ ਕੱਪੜੇ ਕੱਪੜੇ ਕਹੀ ਜਾਂਦੀ ਆ ਵੀ ਆਪਣੇ ਕੱਪੜੇ ਖਰਾਬ ਨਹੀਂ ਹੁੰਦੇਗੇ ਰਸੋਈ ਵਿੱਚ ਇਹ ਚੀਜ਼ ਨਾਲ। ਤੁਹਾਨੂੰ ਮੈਂ ਬਣਾ ਕੇ ਦਿਖਾਉਂਦੀ ਆ, ਆਜੋ। ਆਪਾਂ ਇਸ ਤਰ੍ਹਾਂ ਨਾ ਸ਼ਰਟ ਵਿਛਾ ਲੈਣੀ ਆ। ਹਾਂਜੀ, ਇਸ ਤਰ੍ਹਾਂ ਸ਼ਰਟ ਵਿਛਾ ਲੈਣੀ ਆ। ਸ਼ਰਟ ਵਿਛਾ ਕੇ ਆਪਾਂ ਕੀ ਕਰਨਾ ਹਨਾ, ਪਹਿਲਾਂ ਇੱਥੋਂ ਐਂ ਕੱਟ ਲੈਣੀ ਆ ਕੈਂਚੀ ਨਾਲ। ਕੈਂਚੀ ਨਾਲ ਆਪਾਂ ਇੱਥੋਂ ਐਂ ਕੱਟ ਲੈਣੀ ਆ।
ਇਹ ਮੈਂ ਤਾਂ ਤੁਹਾਨੂੰ ਇੱਕ ਮੈਂ ਹਿੰਟ ਦੇ ਦਿੰਦਾ ਵਾਂ। ਇਹ ਅਸੀਂ ਬਹੁਤ ਟਾਈਮ ਪਹਿਲਾਂ ਇੱਕ ਚੀਜ਼ ਬਣਾਈ ਸੀਗੀ, ਬਹੁਤ ਟਾਈਮ ਪਹਿਲਾਂ।
ਇਹ ਆਪਣੇ ਰਸੋਈ ਵਿੱਚ ਕੰਮ ਕਰਨਾ, ਬਣ ਵੀ ਛੇਤੀ ਜਾਣਾ,
ਹਾਂ, ਉਹ ਉਹ ਵੀ ਨੂੰ ਟਾਈਮ ਲੱਗਾ ਸੀ, ਇਹਨੂੰ ਟਾਈਮ ਨਹੀਂ ਲੱਗਣਾ।
ਇਹਨੂੰ ਟਾਈਮ ਕੁਛ ਨਹੀਂ ਲੱਗਣਾਗਾ, ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਣਾ। ਤੁਸੀਂ
ਬਸ ਦੇਖਦੇ ਹੀ ਰਹਿ ਜਾਣਾ।
ਦੇਖਦੇ ਹੀ ਰਹਿ ਜਾਓਗੇ, ਪੰਜ ਮਿੰਟ ਨਹੀਂ ਲੱਗ ਬਾਹਲਾ ਨਹੀਂ ਇਹਨੂੰ ਆਪਣਾ ਜੱਬ ਖਾਨਾ ਕਰਨਾ ਪੈਣਾ, ਨਾਲੇ ਜੇਬ ਵੀ ਹੋਊਗੀ।
ਨਾਲੇ ਮੂਹਰੇ ਜੇਬ ਵੀ ਹੋਊਗੀ।
ਤੇ ਆਹ ਵੀ
ਆਹ ਬ੍ਰਾਂਡ ਦਾ ਲੋਗੋ ਲਾ ਦਿਓ ਆਹ ਸ਼ਰਟ ਤੇ।
ਉਹ ਤਾਂ ਕੋਈ ਨਾ, ਤੇ ਆਹ ਵੀ ਇੱਥੋਂ ਆਹ ਚੀਜ਼ ਇੱਥੋਂ ਤੇ ਆਹ ਲਾ ਦੇਣਾ ਆਪਾਂ, ਆਹ ਚੀਜ਼ ਢੇੜ ਦੇਣੀ ਇੱਥੋਂ,
ਕੀ? ਅੱਛਾ,
ਇੱਥੋਂ ਢੇੜ ਦੋ ਇੱਦਾਂ।
ਇਹ ਮੰਮੀ ਲੱਗੀ ਆ ਮਿੱਤਰੋ ਦੇੜਨ।
ਮੈਂ ਢੇੜਦਾ ਪਹਿਲਾਂ ਇੱਕ ਮਿੰਟ। ਹਾਂਜੀ, ਇਸ ਤਰ੍ਹਾਂ ਆਪਾਂ ਢੇੜ ਲੈਣਾ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਮਗਰ ਤੋਂ ਕੱਟਣਾ ਹੈ।
ਬਸ ਮਗਰਲਾ ਪਾਸਾ ਕੱਟ ਦੇਣਾ ਤੇ ਆ ਸ਼ਰਟ ਵਾਲਾ ਪਾਸਾ ਉਵੇਂ ਹੀ ਰਹਿਣ ਦੇਣਾ, ਕਲਰ ਵੀ ਉਵੇਂ ਹੀ ਰਹਿਣ ਦੇਣੇ ਆ।
ਹਾਂਜੀ, ਇਹ ਉਵੇਂ ਰਹਿਣ ਦੇਣਾ ਆਪਾਂ, ਕਲਰ ਵੀ ਨਹੀਂ ਆਪਾਂ ਲਾਉਣੇ, ਕਲਰ ਵੀ ਆਪਾਂ ਉਵੇਂ ਰਹਿਣ ਦੇਣੇ।
ਇਹ ਬਸ ਮੈਂ ਤਾਂ ਚੀਜ਼ ਤੁਹਾਨੂੰ ਦੱਸੀ ਜਾਂਦਾ, ਬਹੁਤ ਟਾਈਮ ਪਹਿਲਾਂ ਬਣਾਈ ਸੀ,
ਮਿੰਟੋ ਮਿੰਟ ਆਪਣਾ ਘਰ ਵਿੱਚ
ਉਹ ਸਿਲਾਈ ਕਰਕੇ ਬਣਾਈ ਸੀ ਇਹਨੂੰ।
ਇਹ 'ਚ ਆਪਾਂ ਕਾਸੇ ਦੀ ਸਿਲਾਈ ਦੀ ਲੋੜ ਨਹੀਂ ਹੈਗੀ,
ਹਾਂ,
ਇਹ ਤਾਂ ਕੈਂਚੀ ਨਾਲ ਬਸ ਕੱਟ ਦਿਓ ਤੁਸੀਂ, ਮਿੰਟ ਪੰਜ ਲੱਗਣੇ ਆ।
ਐਂਦਾ ਪੰਜ ਵੀ ਨਹੀਂ।
ਹਾਂਜੀ, ਇਸ ਤਰ੍ਹਾਂ ਇਹ ਚੀਜ਼ ਬਣ ਗਈ ਆ ਨਾ। ਤੇ ਹੁਣ ਆਪਾਂ ਇਹ 'ਤੇ ਜੇ ਤੁਸੀਂ ਸਿਲਾਈ ਕਰਨੀ ਆ ਬਾਅਦ ਚੋਂ ਕਰ ਸਕਦੇ ਹੋ, ਬਟ ਮੈਂ ਸਿਲਾਈ ਕੀਤਾ ਨਹੀਂ ਇਹ,
ਕਿਉਂਕਿ
ਕਿਉਂਕਿ ਮੇਰੇ ਕੋਲ ਟਾਈਮ ਵੀ ਥੋੜ੍ਹਾ, ਤਣੀਆਂ ਵੀ ਨਹੀਂ, ਮੈਂ ਮੇਰੇ ਕੋਲ ਤਣੀਆਂ ਸੀਗੀਆਂ ਦੋ, ਆਪਣੇ ਕੋਲ ਡੋਰ ਪਈ ਸੀਗੀ ਵਾਧੂ। ਤੁਸੀਂ ਦੇਖ ਸਕਦੇ ਹੋ ਇੱਦਾਂ ਦੀ। ਇਹ ਆਪਾਂ ਲਾ ਦੇਣੀ ਆ ਸੂਈ ਨਾਲ, ਜਿੰਨੀ ਕੁ ਤੁਸੀਂ ਲਾਉਣੀ ਆ ਨਾ ਕੱਟ ਕੇ।
ਹਾਂਜੀ, ਤੇ ਅਸੀਂ ਤੇ ਅਸੀਂ ਹੁੰਦੇ ਹੁੰਦੇ ਰਾਤ ਨੂੰ ਲਾਈਵ, ਜੇ ਕਿਸੇ ਨੇ ਸਾਡੇ ਨਾਲ ਗੱਲਾਂ ਬਾਤਾਂ ਮਾਰਦੇ ਹੁੰਦੇ ਮਾਰ ਸਕਦਾ।
ਹਾਂਜੀ ਹਾਂਜੀ, ਇਸ ਤਰ੍ਹਾਂ ਆਪਾਂ ਸੂਈ ਲੈ ਲੈਣੀ ਆਪਣਾ, ਮਿੰਟੋ ਮਿੰਟ ਤਿਆਰ ਹੋ ਜਾਣਾ ਇਹ।
ਹਾਂਜੀ, ਬਸ ਤੁਸੀਂ ਵੇਖਦੇ ਰਹੋ ਆ ਵੀਡੀਓ ਤੱਕ, ਐਂਡ ਤੱਕ ਵੇਖਿਆ ਕਰੋ।
ਹਾਂਜੀ,
ਫਿਰ ਤੁਹਾਨੂੰ ਕਮੈਂਟ ਫਿਰ ਤੁਸੀਂ ਕਮੈਂਟ ਕਰਦੇ ਐਂ ਕਰਨਾ ਸੀ, ਐਂ ਕਰਨਾ ਸੀ, ਐਂ ਕਰਨਾ ਸੀ। ਤੁਸੀਂ ਵੀਡੀਓ ਪੂਰੀ ਦੇਖਦੇ ਹੈ ਨਹੀਂ ਗੇ।
ਹੂੰ ਤੇ ਇੱਦਾਂ ਆਪਾਂ ਪਾ ਲਿਆ ਸੂਈ 'ਚ ਧਾਗਾ।
ਤੇ ਸੂਈ 'ਚ ਧਾਗਾ ਪਾ ਕੇ ਵਾਧੂ ਧਾਗਾ ਆਪਾਂ ਸਾਈਡ ਤੇ ਰੱਖਤਾ। ਆਪਣੇ ਕੋਲ ਦੋ ਤਣੀਆਂ ਬਣ ਗਈਆਂ, ਨਹੀਂ ਇੱਕ ਤਣੀ ਹੋਰ ਸੀ ਕਰਨ ਇੱਥੇ, ਇਹ ਤਾਂ ਕੱਟੀ ਆ ਹਨਾ। ਹਾਂ, ਇਹਨੂੰ ਵਿਚਾਲੇ ਆਪਾਂ ਦੋ ਤਣੀਆਂ ਬਣਾ ਲੈਣੀਆਂ ਇਸ ਤਰ੍ਹਾਂ ਦੀਆਂ।
ਹੂੰ
ਇਹ ਆਪਾਂ ਕੀ ਕਰਨੀ ਆ, ਹਾਂ ਸਾਈਡ ਤੇ ਰੱਖਦੇ ਹਾਂ, ਦੋਨੇ ਤਣੀਆਂ ਆਪਾਂ ਇੱਥੇ ਲਾ ਦੇਣੀਆਂ ਵਿਚਾਲੇ
ਚੱਲ ਸਾਈਡ ਤੇ
ਸਾਈਡ ਤੇ। ਆਹ ਚੀਜ਼ ਤੇ ਆਪਾਂ ਇੱਥੇ ਲਾ ਦੇਣੀਆਂ ਦੋਨੇ ਤਣੀਆਂ। ਵੀ ਸੂਈ ਕਿੱਧਰ ਗਈ ਹੈਗੀ ਆ, ਮੈਂ ਆਪਦੇ ਧਿਆਨ ਚ ਲੱਗੀ।
ਹੈਗੀ।
ਇੱਥੇ ਆਪਾਂ ਅਟੈਚ ਕਰ ਦੇਣੀ ਇਸ ਤਰ੍ਹਾਂ। ਪਹਿਲਾਂ ਅਟੈਚ ਕਰਦਾ, ਫਿਰ ਤੁਹਾਨੂੰ ਦਿਖਾਉਂਦੀ ਆ। ਮਿੰਟ,
ਤੇ ਮਿੱਤਰੋ, ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੇ ਬਲੌਗ ਜ਼ਿਆਦਾ ਵਧੀਆ ਲੱਗਦਾ ਕਿ ਵੀਡੀਓਜ਼?
ਹਾਂਜੀ, ਮਿੰਟੋ ਮਿੰਟ ਇੱਥੇ ਹਨਾ ਆਪਾਂ ਅਟੈਚ ਕਰ ਦੇਣੀ ਇਸ ਤਰ੍ਹਾਂ ਮੋਟੇ ਧਾਗੇ ਨਾਲ।
ਕਿ ਨਹੀਂ? ਮੈਂ
ਹਾਂਜੀ, ਤੇ ਆਪਣਾ ਘਰ ਵਿੱਚ ਮਿੰਟੋ ਮਿੰਟ ਇਹ ਬਣ ਕੇ ਤਿਆਰ ਹੋਣਾ। ਮੈਂ ਤੁਹਾਨੂੰ ਪਾ ਕੇ ਵੀ ਦਿਖਾਉਂਗੀ, ਕਿਉਂਕਿ ਹਨਾ ਆਪਣਾ ਹਰ ਇੱਕ,
ਹੁਣ ਤਾਂ ਤੁਹਾਨੂੰ ਕੀ ਪਤਾ, ਸ਼ਾਇਦ ਪਤਾ ਵੀ ਲੱਗ ਗਿਆ ਕੀ ਬਣਾਉਂਦੇ ਆ ਅਸੀਂ।
ਹਾਂਜੀ, ਬੜਾ ਟਾਈਮ ਵੀ ਨਹੀਂ ਲੱਗਦਾ ਗਾ। ਤੇ ਅੱਗੇ ਹੀ ਮੇਰਾ ਇੱਕ ਬਣਾਇਆ ਹੋਇਆ ਏ, ਪਰ ਮੈਂ ਨਵੀਂ ਤਕਨੀਕ।
ਹਾਂਜੀ, ਪਰ ਹਜੇ ਤੁਹਾਨੂੰ ਦੱਸਣਾ ਨਹੀਂ ਇਹ।
ਹਾਂਜੀ
ਉਦੋਂ ਹੀ ਬੋਰੀ ਦਾ ਬਣਾਇਆ ਸੀ। ਚਲੋ ਇੰਨਾ ਐਂਟ ਵੀ ਦੇ ਬੋਰੀ ਦਾ ਬਣਾਇਆ, ਤਣੀਆਂ ਲਾ ਕੇ ਬਣਾਇਆ ਸੀ।
ਹਾਂਜੀ ਹਾਂਜੀ, ਇਹ ਤੇ ਆਪਾਂ ਕੋਈ ਸਿਲਾਈ ਕੀਤੀ, ਸਿਰਫ ਆਪਾਂ ਆਹੀ ਧਾਗਾ ਹੀ ਲਾਇਆ, ਇੱਕ ਤੋਪੇ ਲਾਏ ਆ, ਤਾਂ ਜੋ ਹਨਾ ਆਪਣੇ ਕੰਮ ਆ ਸਕੇ।
ਤੋਪੀ ਜੀ ਲਾਏ ਆ। ਹਾਂਜੀ,
ਮਿੰਟੋ ਮਿੰਟ, ਨਾਲੇ ਘਰ ਵਿੱਚ ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਣੇ ਨੇ।
ਮਿੰਟ ਪੰਜ ਨਹੀਂ ਲੱਗਣੇ।
ਕਈ ਵਾਰ ਐਮਰਜੈਂਸੀ ਹੁੰਦੀ ਆ, ਕੋਈ ਆਇਆ ਗਿਆ ਵੀ ਹੁੰਦਾ ਨਾਲ, ਜਾਂ ਜ਼ਿਆਦਾ ਕੰਮ ਹੁੰਦਾ ਹਨਾ ਆਪਾਂ ਨੂੰ ਵੀ ਦੋ ਚਾਹੀਦੇ ਹੁੰਦੇ ਆ, ਵੀ ਇੱਕ ਬੰਦੇ ਵੀ ਕੱਪੜੇ ਨਾ ਗੰਦੇ ਹੋਣ।
ਹੂੰ
ਤੇ ਮੈਂ ਤਾਂ ਮਿੰਟੋ ਮਿੰਟ ਫਿਰ ਆਹ ਬਣਾਇਆ।
ਇਹ ਵੇ ਸ਼ਹਿਰੀ ਜ਼ਿਆਦਾ ਵਰਤਦੇ ਆ।
ਹੂੰ ਪਰ ਹੁਣ ਪਿੰਡਾਂ ਵਾਲੇ ਵੀ ਵਰਤਣ ਲੱਗ ਗਏ, ਕਿਉਂਕਿ ਜਦੋਂ ਕਿਚਨ 'ਚ ਕੰਮ ਕਰਦੇ ਢਿੱਡ ਹੈਗੇ ਵੱਡੇ। ਸਹੀ ਗੱਲ ਆ ਵੀ ਆਪਣੇ ਮੁੜ ਕੇ ਨਾ ਉਹ ਹੁੰਦੇ ਆ।
ਚਲੋ ਹੁਣ ਮੰਮੀ ਨੇ ਤੁਹਾਨੂੰ ਦੱਸ ਹੀ ਦਿੱਤਾ ਆਖਰ ਇਹ ਬਣਾਇਆ ਕੀ ਆ। ਮੈਂ ਤਾਂ ਤੱਕ ਹੈਂਟੀ ਦੇਈ ਜਾਂਦਾ ਜੀ।
ਕੰਮ ਤਾਂ ਹੈਂਟੀ ਦੇਈ ਜਾਂਦਾ ਸੀ। ਇੱਕ ਦਿਨ ਬਹੁਤ ਛੋਟੇ ਹੋ ਗਏ ਹਨਾ, ਕੰਮ ਵਿੱਚ ਟਾਈਮ।
ਲੱਗ ਗਿਆ ਦੋਨੇ ਤਣੀਆਂ।
ਹਾਂਜੀ, ਜੇ ਤੁਸੀਂ ਬਾਅਦ ਚ ਸਿਲਾਈ ਕਰਨਾ ਕਰ ਸਕਦੇ ਹੋ।
ਚਲੋ ਹੁਣ ਤਾਂ
ਇਹ ਆਪਣਾ ਬਣ ਗਿਆ ਐਪਰਨ, ਮੈਂ ਤੁਹਾਨੂੰ ਪਾ ਕੇ ਵੀ ਦਿਖਾਉਂਦੀ ਹਾਂ ਦੋ ਮਿੰਟ।
ਹੁਣ ਕਰਦੇ ਮੈਂ ਸਕਰੀਨ ਸਿੱਧੀ।
ਹਾਂਜੀ, ਦੇਖ ਸਕਦੇ ਹੋ ਆਪਣਾ ਐਪਰਨ, ਕਲਰ ਉਵੇਂ ਹੀ, ਤੇ ਮਿੰਟੋ ਮਿੰਟ ਆਪਾਂ ਪਿਛਲਾ ਹਿੱਸਾ ਲਾਤਾ ਤੇ ਆਪਣੇ ਐਪਰਨ ਬਣ ਕੇ ਤਿਆਰ ਆ।
ਜਿਹੜੇ ਨਾ ਲੱਭਣਗੇ, ਬਸ ਸਾਈਡ ਤੋਂ ਜ਼ਰੂਰ ਲੱਭਣਗੇ।
ਨਹੀਂ ਨਹੀਂ, ਬਿਲਕੁਲ ਦੇਖ ਸਕਦੇ ਹੋ ਤੁਸੀਂ।
ਮੋਟੇ ਬੰਦੇ ਲਈ ਇਹ ਚੀਜ਼ ਠੀਕ ਹੈ।
ਹਾਂਜੀ, ਆਪਾਂ ਕੰਮ ਕਰਨਾ ਜਾਂ ਮਰਜ਼ੀ ਭਾਂਡੇ ਧੋਣੇ ਆ ਜਾਂ ਰੋਟੀ ਲਾਉਣੀ, ਆਪਣੇ ਵਾਸਤੇ ਨਵਾਂ ਸੂਟ ਵੀ ਆਪਣੇ ਸੂਟ ਤੇ ਉਹਦੇ ਦਾਗ ਨਹੀਂ ਲੱਗਣਗੇ। ਆਪਾਂ ਉੱਤੋਂ ਦੀ ਮਿੰਟੋ ਮਿੰਟ ਮਿੰਟੋ ਮਿੰਟ ਬਣ ਜਾਂਦਾ। ਕੱਲ੍ਹ ਉਵੇਂ ਰਹਿਣ ਦੇਣੇ ਤੁਸੀਂ, ਬਸ ਸ਼ਰਟ ਦਾ ਮਿੰਟੋ ਮਿੰਟ ਬਣ ਕੇ ਤਿਆਰ ਹੈ ਆਪਣਾ। ਮਗਰ ਆਪਾਂ ਤਣੀਆਂ ਬੰਨ੍ਹ ਲਈਆਂ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਆਪਣਾ ਨਾਲ ਹੀ ਹੈ ਨਾ, ਤੇ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਪੰਜ ਮਿੰਟਾਂ ਦੇ ਅੰਦਰ ਦਾ ਮਿੰਟੋ ਮਿੰਟ ਬਣ ਜਾਣਾ ਹੈ ਤੁਹਾਡਾ, ਹੈ ਨਾ।
ਹਾਂਜੀ।
ਤੇ ਜੇ ਤੁਸੀਂ ਜ਼ਿਆਦਾ ਵਧੀਆ ਬਣਾਉਣਾ ਚਾਹੁੰਦੇ, ਸਿਲਾਈ ਵਗੈਰਾ ਕਰ ਸਕਦੇ। ਆਪਾਂ ਸਿਲਾਈ ਵਗੈਰਾ ਨਹੀਂ ਕੀਤਾ, ਸ਼ਰਟ ਪਈ ਸੀ, ਸ਼ਰਟ ਦਾ ਮਿੰਟੋ ਮਿੰਟ ਆਪਾਂ ਬਣਾ ਲਿਆ, ਠੀਕ ਹੈ ਕਿ ਨਹੀਂ?
ਤੇ ਜਿਹੜੇ ਸਾਡੀ ਲਾਈਵ ਚ ਆਉਣਾ ਚਾਹੁੰਦੇ ਆ, ਹਰ ਰੋਜ਼ ਆ ਸਕਦੇ ਆ। ਅਸੀਂ ਕਿੰਨੇ ਵਜੇ ਹੁੰਦੇ ਹੁੰਦੇ ਆ?
ਹਾਂਜੀ, ਬਸ ਹੋ ਹੀ ਜਾਣਾ ਹੁਣ,
ਸਾਢੇ ਕੁ ਸੱਤ ਵਜੇ ਕਿੰਨੇ ਲਾਈਵ ਹੋ ਜਾਂਦੇ ਆ।
ਨਹੀਂ ਪਤਾ ਜੇ ਟਾਈਮ ਜ਼ਿਆਦਾ ਹੋ ਗਿਆ।
ਹਾਂ, ਸਾਢੇ ਅੱਠ, ਅੱਠ, ਅੱਠ ਵਜੇ ਤੋਂ, ਹਾਂਜੀ, ਨੌ ਵਜੇ ਤੱਕ।
ਅੱਠ ਸਾਢੇ, ਹਾਂਜੀ। ਤੇ ਲਾਈਵ 'ਚ ਆ ਜਿਓ, ਮਾਰਿਓ ਗੱਲਾਂ, ਕਰਿਓ ਕਮੈਂਟ, ਹਨਾ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜਿਹੜੇ ਸਬਸਕ੍ਰਾਈਬ ਉਹਨਾਂ ਦਾ ਵੀ, ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਨਾ।
ਸ ਸ ਸ।
ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.